ਮਹਾਰਾਜ ਜੀ ਕਿਹਾ ਕਰਦੇ ਸੀ, ਕਹਿੰਦੇ ਜਿਹੜਾ ਮੂਲ ਮੰਤਰ ਕਰਦਾ ਉਹਨੂੰ ਘਾਟ ਨਹੀਂ ਆਉਂਦੀ। ਮੈਂ ਕਿਹਾ ਮਹਾਰਾਜ ਮੂਲ ਮੰਤਰ ਨਾਲ ਹੋਰ ਵੀ ਕੋਈ ਸ਼ਬਦ ਆਪਾਂ ਕਰ ਸਕਦੇ ਹਾਂ? ਸਵਾਲ ਅਸੀਂ ਕਰਦੇ ਹੁੰਦੇ, ਫਿਰ ਮਹਾਰਾਜ ਨੇ ਜਵਾਬ ਦੇਣਾ। ਮਹਾਰਾਜ ਕਹਿੰਦੇ ਇੱਕ ਸ਼ਬਦ ਐਸਾ, ਜੇ ਤੁਸੀਂ ਪੰਦਰਾਂ ਮਿੰਟ ਵੀ ਜਾਪ ਕਰ ਲਿਆ ਤੋਟ ਨਹੀਂ ਆਉਣੀ। ਮੈਂ ਕਿਹਾ ਮਹਾਰਾਜ ਕਿਹੜਾ ਸ਼ਬਦ ਆ? ਫਿਰ ਮਹਾਰਾਜ ਨੇ ਉਹ ਸ਼ਬਦ ਬੋਲਿਆ, ਗੌੜੀ ਮਹੱਲਾ ਪੰਜਵਾਂ, ਥਿਰ ਕਰ ਬੈਸੋ ਹਰ ਜਨ ਸਤਿਗੁਰ ਤੁਮਰੇ ਕਾਜ। ਇੰਨਾ ਕੁ ਮਹਾਰਾਜ ਨੇ ਜਪਾਇਆ। ਇਹ ਗੁਰੂ ਨਾਨਕ ਸਾਹਿਬ ਦੀ ਮਿਹਰ, ਬੜਾ ਕੁ ਮਿਲਿਆ। ਫਿਰ ਮਨ ਦੇ ਵਿੱਚ ਆਇਆ ਵੀ ਇਹ ਸੰਗਤਾਂ ਨੂੰ ਵੀ ਦੱਸੀਏ, ਸੰਗਤਾਂ ਦਾ ਭਲਾ ਹੋਵੇ। ਹੁਣ ਫਿਰ ਮਹਾਰਾਜ ਨੂੰ ਇੱਕ ਵਾਰੀ ਸਵਾਲ ਕੀਤਾ ਵੀ ਮਹਾਰਾਜ ਜੇ ਕੋਈ ਬਿਮਾਰੀ ਹੋਵੇ ਕਿਸੇ ਨੂੰ, ਆਪਾਂ ਕਿਸੇ ਨੂੰ ਸ਼ਬਦ ਬਾਰੇ ਦੱਸ ਸਕਦੇ ਹਾਂ, ਗੁਰਬਾਣੀ ਨਾਲ ਜੋੜ ਸਕਦੇ ਹਾਂ? ਮਹਾਰਾਜ ਕਹਿੰਦੇ ਕਿਉਂ ਨਹੀਂ ਜੋੜ ਸਕਦੇ? ਉਹ ਸ਼ਬਦ ਮਹਾਰਾਜ ਨੇ ਦੱਸਿਆ, ਮੇਰਾ ਵੈਦ ਗੁਰੂ ਗੋਬਿੰਦਾ। ਇੰਨੀ ਦੁਨੀਆ ਦੇ ਰੋਗ ਠੀਕ ਹੋਏ ਇਹ ਸ਼ਬਦ ਪੜ੍ਹ ਕੇ। ਸੋ ਇਹ ਸ਼ਬਦ ਸੰਗਤਾਂ ਸੇਵਾ ਕਰਦੀਆਂ, ਛਪਾ ਕੇ ਲੈ ਕੇ ਆਉਂਦੀਆਂ, ਦਾਸ ਦੀ ਵੰਡਣ ਦੀ ਸੇਵਾ ਹੋ ਜਾਂਦੀ ਹੈ। ਸੰਗਤਾਂ ਸ਼ਬਦ ਗੁਰਬਾਣੀ ਪੜ੍ਹ ਕੇ ਦੁਨੀਆ ਠੀਕ ਹੋ। ਸਾਧ ਸੰਗਤ ਗੁਰ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ, ਜਲਨ ਬੁਝੀ ਸ਼ੀਤਲ ਹੋਏ ਮਨੁਆ ਸਤਿਗੁਰ ਕਾ ਦਰਸ਼ਨ ਪਾਏ। ਇਹ ਬਾਣੀ ਸੱਚਖੰਡ ਤੋਂ ਆਈ ਹੈ। ਜਿਹੜਾ ਕੋਈ ਪੜ੍ਹੇਗਾ ਨਾ ਉਹਦਾ ਉਧਾਰ ਹੋਣਾ ਹੀ ਹੋਣਾ। ਜਿਹੜਾ ਕੋਈ ਮੂਲ ਮੰਤਰ ਦਾ ਜਾਪ ਕਰੇਗਾ ਉਹਦਾ ਉਧਾਰ ਤਾਂ ਹੋਣਾ, ਪਰਿਵਾਰ ਦਾ ਵੀ ਉਧਾਰ ਹੋ ਜਾਣਾ। ਗੁਰੂ ਨਾਨਕ ਸਾਹਿਬ ਪਾਲਕੀ ਲੈ ਕੇ ਆਉਂਦੇ ਲੈਣ ਵਾਸਤੇ, ਜੁੜ ਕੇ ਕੋਈ ਦੇਖੇ ਮਹਾਰਾਜ ਦੇ ਨਾਲ। ਲੈ ਮੂਲ ਮੰਤਰ ਤੁਸੀਂ ਸ਼ੁਰੂ ਕਰੋ, ਹਫ਼ਤੇ ਤੁਹਾਨੂੰ ਪਤਾ ਲੱਗ ਜਾਣਾ, ਮਨ ਨੂੰ ਖੇੜਾ ਆ ਜਾਣਾ, ਡਰ ਖਤਮ ਹੋ ਜਾਂਦੇ। ਮਨ ਦੇ ਅੰਦਰੋਂ ਇੰਨਾ ਆਨੰਦ ਆਉਂਦਾ ਵੀ ਗੁਰੂ ਨਾਨਕ ਸਾਹਿਬ ਨੇ ਜੋੜ ਲਿਆ, ਫਿਰ ਘਾਟ ਨਹੀਂ ਆਉਂਦੀ। ਜੈ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ, ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਪੂਰੇ ਗੁਰੂ ਨੇ, ਪੂਰੇ ਗੁਰੂ ਕੌਣ ਨੇ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਜੋੜਿਆ। ਫਿਰ ਜੈ ਜਾਈਐ ਤਹਾਂ ਸੁਹੇਲੇ, ਜਿੱਥੇ ਵੀ ਕੋਈ ਗੁਰੂ ਦਾ ਪਿਆਰਾ, ਗੁਰੂ ਦਾ ਸਿੱਖ ਚਲਿਆ ਗਿਆ, ਜਿਹੜੇ ਕੰਮ ਨੂੰ ਵੀ ਹੱਥ ਪਾ ਲਿਆ ਉਹੀ ਬਣ ਜਾਣਾ। ਮੂਲ ਮੰਤਰ ਸਾਹਿਬ ਦਾ ਜਾਪ ਕਰਕੇ ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਇਹ ਸ਼ਬਦ ਦਾ ਜਾਪ ਕਰਕੇ ਜਿਹੜੇ ਕੰਮ ਨੂੰ ਵੀ ਹੱਥ ਪਾ ਲਿਆ ਉਹੀ ਬਣ ਜਾਣਾ। ਮਹਾਰਾਜ ਕਹਿੰਦੇ ਜੈ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਕਿਉਂ? ਗੁਰੂ ਨੇ ਆਪਣੇ ਰੂਪ ਚ ਅਭੇਦ ਕਰ ਲਿਆ। ਨਾਰਾਇਣ ਪ੍ਰਾਨ ਆਧਾਰਾ, ਹਮ ਸੰਤ ਜਨਾ ਰੇ ਨਾਰਾ। ਮਹਾਰਾਜ ਕਹਿੰਦੇ ਪ੍ਰਾਣਾਂ ਦਾ ਆਸਰਾ ਕੌਣ ਹੈ? ਨਾਰਾਇਣ। ਪਰ ਮਿਲਦਾ ਕਿ ਨਾਰਾਇਣ ਕਿੱਦਾਂ ਮਿਲਦਾ? ਸੰਤਾਂ ਨਾਲ ਜੁੜ ਕੇ। ਨਾਰਾਇਣ ਕਿਤੇ ਸੌਖਾ ਨਹੀਂ ਮਿਲ ਜਾਂਦਾ।
ਨਰੈਣ ਜੀ ਸੌਖੇ ਨਹੀਂ ਮਿਲਦੇ, ਸੰਤਾਂ ਨਾਲ ਜੁੜ ਕੇ ਮਿਲਦੇ। ਹਮ ਸੰਤ ਜਨਾ ਰੇ ਨਾਰਾ, ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਮਹਾਰਾਜ ਕਹਿੰਦੇ ਹਰ ਦਿਨ ਰੈਣ ਕੀਰਤਨ ਗਾਈਐ, ਬਹੁੜ ਨਾ ਜੋਨੀ ਪਾਈਐ। ਕੀਰਤਨ ਨੂੰ ਕਿੱਡੀ ਮਹਾਨਤਾ ਦਿੱਤੀ ਹੈ। ਆ ਜਿਹੜਾ ਹੁਣ ਹਰੀਜਸ ਕੀਰਤਨ ਮਹਾਰਾਜ ਕਰਾ ਰਹੇ, ਸੰਗਤਾਂ ਸੁਣ ਰਹੀਆਂ। ਮਹਾਰਾਜ ਕਹਿੰਦੇ ਜਿਹੜਾ ਕੀਰਤਨ ਸੁਣਦਾ, ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਅੱਸੀ ਪਰਸੈਂਟ ਦੁੱਖ ਤਾਂ ਇੱਥੇ ਕੀਰਤਨ ਸੁਣ ਕੇ ਦੂਰ ਹੋ ਜਾਂਦੇ। ਸਾਧ ਸੰਗਤ ਜਦੋਂ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕ ਲਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਆ ਕੇ ਕੀਰਤਨ ਸੁਣ ਲਿਆ, ਤਿੰਨ ਹਿੱਸਾ ਦੁੱਖਾਂ ਦਾ ਹੁੰਦਾ ਬੰਦੇ ਦਾ। ਵੱਡੇ ਮਹਾਰਾਜ ਜੀ ਦੱਸਿਆ ਕਰਦੇ, ਜਦੋਂ ਆਪਾਂ ਘਰੋਂ ਚੱਲਦੇ ਆਂ ਵੀ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰਨੇ, ਕੀਰਤਨ ਸੁਣਨਾ, ਮਨ ਵਿੱਚ ਇੱਛਾ ਪੈਦਾ ਹੋ ਗਈ ਸਤਸੰਗ ਕਰਨ ਦੀ, ਇੱਕ ਹਿੱਸਾ ਦੁੱਖਾਂ ਦਾ ਉਸ ਵੇਲੇ ਖਤਮ ਹੋ ਜਾਂਦਾ। ਜਦੋਂ ਮਹਾਰਾਜ ਦੇ ਚਰਨਾਂ ਵਿੱਚ ਮੱਥਾ ਟੇਕਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਦੂਜਾ ਹਿੱਸਾ ਦੁੱਖਾਂ ਦਾ ਖਤਮ ਹੋ ਗਿਆ। ਜਦੋਂ ਬਹਿ ਕੇ ਕੀਰਤਨ ਸੁਣ ਲਿਆ ਨਾ, ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੇ। ਤੀਜਾ ਹਿੱਸਾ ਦੁੱਖਾਂ ਦਾ ਕੀਰਤਨ ਸੁਣ ਕੇ ਦੂਰ ਹੋ ਜਾਂਦਾ। ਗੱਜ ਕੇ ਆਖੋ ਸਤਿਨਾਮ।